ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨਾਂ ਤੋਂ ਸਾਡਾ ਪੰਥਕ ਸੇਵਾਦਾਰ, ਬਹੁਤ ਵੱਡਾ ਸੇਵਾਦਾਰ ਔਰ ਪੁਰਾਣਾ ਸੇਵਾਦਾਰ, ਸਾਡਾ ਪੁੱਤਰ ਭਾਈ ਜਤਿੰਦਰ ਸਿੰਘ ਭੰਗੂ, ਉਹਦੇ ਬਾਰੇ ਕੁਝ ਦਾਗੀ ਲੀਡਰ ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ ਔਰ ਜਿਨ੍ਹਾਂ ਦੀ ਕੁੱਲ ਨੇ ਵੀ ਬਹੁਤ ਜ਼ਿਆਦਾ ਪੰਥ ਦਾ ਨੁਕਸਾਨ ਕੀਤਾ ਹੈ, ਔਰ ਉਹ ਲੋਕ ਕਈ ਪ੍ਰਕਾਰ ਦੀਆਂ ਗੱਲਾਂ ਕਰ ਰਹੇ ਹਨ ਔਰ ਉਹਨੂੰ ਧਮਕੀਆਂ ਦੇ ਰਹੇ ਹਨ। ਭਾਈ ਜਤਿੰਦਰ ਸਿੰਘ ਬਚਪਨ ਤੋਂ, ਜਦੋਂ ਕਾਲਜ 'ਚ ਪੜ੍ਹਦਾ ਸੀ, ਉਸ ਦਿਨ ਤੋਂ ਸਾਡੇ ਨਾਲ ਸੇਵਾ ਕਰਦਾ ਰਿਹਾ। ਬੇਹੱਦ ਸੇਵਾ ਕੀਤੀ ਇਹਨੇ ਪੰਥ ਦੀ, ਦਿਨ ਰਾਤ ਸੰਗਤ ਲਿਆ, 2 ਵਜੇ ਆ ਕੇ ਪ੍ਰਸ਼ਾਦਾ ਛਕਦਾ ਹੁੰਦਾ ਸੀ। ਤੇ ਪੁੱਛੋ ਜਾ ਕੇ ਬਰਿਆਰਾਂ ਵਾਲੇ ਸਿੰਘਾਂ ਤੇ ਹਰਚੋਵਾਲ ਸਿੰਘਾਂ ਨੂੰ, ਇਸ ਸਿੰਘ ਦੀ ਕੀ ਸੇਵਾ ਹੈ। ਤੇ ਉਹ ਜਾਂ ਲਾਭ ਸਿੰਘ ਤੇ ਮਨਵੀਰ ਸਿੰਘ ਜਿਉਂਦੇ ਹੁੰਦੇ, ਉਹ ਤੁਹਾਨੂੰ ਦੱਸਦੇ ਵੀ ਇਸ ਸਿੰਘ ਦੀ ਕੀ ਸੇਵਾ ਹੈ। ਸੋ ਇਸ ਸਿੰਘ ਨੂੰ ਧਮਕੀਆਂ ਦੇਣੀਆਂ ਜਾਂ ਇਸ ਨੂੰ ਗੱਲਾਂ ਬਣਾਉਣੀਆਂ, ਇਹ ਬਹੁਤ ਮਾੜਾ ਅਸਰ ਪਊਗਾ ਇਸ ਗੱਲ ਦਾ। ਤੇ ਦੇਖੋ ਭਾਈ ਮਜੀਠੀਆ ਸਾਹਿਬ ਨੂੰ ਅਸੀਂ ਦੱਸਦੇ ਹਾਂ ਕਿ ਦੇਖੋ, ਅਕਾਲੀ ਦਲ ਦੇ ਅੱਗੇ ਵੀ ਪਿੱਛੇ ਤੁਸੀਂ ਕੱਖ ਨਹੀਂ ਰਹਿਣ ਦਿੱਤਾ ਤੇ ਅਕਾਲੀ ਦਲ ਦੀਆਂ ਜੜ੍ਹਾਂ ਪੁੱਟ ਦਿੱਤੀਆਂ ਨੇ ਤੇ ਸੁਖਬੀਰ ਦਾ ਜਿਹੜਾ ਪ੍ਰਭਾਵ ਤੁਸੀਂ ਖਤਮ ਕਰ ਦਿੱਤਾ ਆ ਇਹੋ ਜਿਹੀਆਂ ਗੱਲਾਂ ਕਰ ਕਰਕੇ। ਤੇ ਦੇਖੋ, ਉਹ ਫਿਰ ਵੀ ਠੀਕ ਸੀ ਕਿਉਂਕਿ ਉਹਨੇ ਸਾਰਾ ਕੁਝ ਝੋਲੀ ਦੇ ਵਿੱਚ ਜਿੰਨੇ ਜਿੰਨੇ ਗੁਨਾਹ ਸਨ ਝੋਲੀ 'ਚ ਪਵਾ ਲਏ, ਪਰ ਤੁਸੀਂ ਅਜੇ ਤੱਕ ਉਹਦੇ ਪਿੱਛੇ ਲੱਗੇ, ਉਹਦਾ ਪੱਲੇ ਕੱਖ ਨਹੀਂ ਛੱਡਣਾ। ਇਸ ਕਰਕੇ ਸਾਡੇ ਇਹੋ ਸੈਣੀ ਜਿਹੜਾ ਹੈ, ਜਿਸ ਦੀ ਪੁਸ਼ਤ ਪਨਾਹੀ ਕਰ ਰਹੇ ਜੋ, ਇਸੇ ਸੈਣੀ ਨੇ ਸਾਡੇ ਪਰਿਵਾਰ ਤੇ ਬੇਹੱਦ ਤਸ਼ੱਦਦ ਕੀਤਾ। ਮੇਰੀ ਭੈਣ ਦੀ ਲੱਤ ਤੋੜੀ, ਸਾਡੇ ਭਰਾ ਨੇ ਅਦਾਲਤ ਚੋਂ ਚੁੱਕ ਲਏ, ਛੋਟਾ ਭਰਾ ਸ਼ਹੀਦ ਕਰਤਾ ਔਰ 10 ਸਾਲ ਸਾਡੇ ਘਰ ਦੇ ਪੁਲਿਸ ਦੀ ਚੌਂਕੀ ਬਿਠਾ ਛੱਡੀ ਇਸ ਜਦੋਂ ਐਸਐਸਪੀ ਫਿਰੋਜ਼ਪੁਰ ਹੁੰਦਾ ਹੈ। ਤੁਸੀਂ ਇਸ ਦੀ ਪੁਸ਼ਤ ਪਨਾਹੀ ਕਰ ਰਹੇ ਹੋ, ਸ਼ਰਮ ਕਰੋ ਕੁਛ। ਔਰ ਅਸੀਂ ਤਾਂ ਚੁੱਪ ਕਰਕੇ ਸੁਣ ਰਹੇ, ਤੁਹਾਨੂੰ ਵੇਖ ਰਹੇ ਵੀ ਤੁਸੀਂ ਕਰ ਕੀ ਰਹੇ ਆ। ਫਿਰ ਤੁਸੀਂ ਸਾਨੂੰ ਧਮਕੀਆਂ ਦੇ ਰਹੇ ਹੋ। ਕਹਿੰਦਾ ਸੀ ਅੰਮ੍ਰਿਤਪਾਲ ਦੇ ਮੈਂ ਉਸ ਟਾਈਮ ਮੇਰੇ ਹੱਥ ਤਾਕਤ ਤੇ ਮੈਂ ਛਿੱਤਰ ਮਾਰ ਮਾਰ ਕੇ ਨੌਜਵਾਨ ਸ਼ਹੀਦ ਕਰ ਲੈਂਦਾ। ਉਹ ਗੁਰੂ ਪਿਆਰਿਆ, ਸਮਾਂ ਸਾਡਾ ਆ ਜਾਣਾ ਆ। ਅਸੀਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਦਰਬਾਰ ਸਾਹਿਬ, ਸਾਡਾ ਸਮਾਂ ਆਉਣਾ ਆ। ਤੁਸੀਂ ਆਪਦਾ ਬਚਾਅ ਕਰਿਓ ਕਿਸੇ ਤਰੀਕੇ ਦੇ ਨਾਲ, ਆਪਦੇ ਕੁੱਲ ਦਾ, ਆਪਦੇ ਬੱਚਿਆਂ ਦਾ ਬਚਾਅ ਕਰਿਓ। ਪੰਥ ਦਾ ਜਿੱਦਾਂ ਰਾਜ ਆਇਆ ਨਾ, ਉਹਦਾ ਤੁਹਾਨੂੰ ਦੇਣੀਆਂ ਪੈਣੀਆਂ ਸਾਰੀਆਂ ਹੀ। ਇਹ ਸਮਾਂ ਸਤਿਗੁਰ ਸਾਹਿਬ ਨੇ ਲਿਆਉਣਾ ਆ। ਅਸੀਂ ਬਾਣੀ ਪੜ੍ਹਦੇ ਆ, ਗੁਰੂ ਕੇ ਸਿੰਘ ਬਾਣੀ ਪੜ੍ਹਦੇ ਸ਼ਹੀਦ ਹੋਏ ਆ। ਇਸ ਕਰਕੇ ਚਿੰਤਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਛ ਦਿਨਾਂ ਤੋਂ ਸਾਡਾ ਪੰਥਕ ਸੇਵਾਦਾਰ, ਬਹੁਤ ਵੱਡਾ ਸੇਵਾਦਾਰ ਔਰ ਪੁਰਾਣਾ ਸੇਵਾਦਾਰ, ਸਾਡਾ ਪੁੱਤਰ ਭਾਈ ਜਤਿੰਦਰ ਸਿੰਘ ਭੰਗੂ, ਉਹਦੇ ਬਾਰੇ ਕੁਝ ਦਾਗੀ ਲੀਡਰ ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ ਔਰ ਜਿਨ੍ਹਾਂ ਦੀ ਕੁੱਲ ਨੇ ਵੀ ਬਹੁਤ ਜ਼ਿਆਦਾ ਪੰਥ ਦਾ ਨੁਕਸਾਨ ਕੀਤਾ ਹੈ, ਔਰ ਉਹ ਲੋਕ ਕਈ ਪ੍ਰਕਾਰ ਦੀਆਂ ਗੱਲਾਂ ਕਰ ਰਹੇ ਹਨ ਔਰ ਉਹਨੂੰ ਧਮਕੀਆਂ ਦੇ ਰਹੇ ਹਨ।
ਭਾਈ ਜਤਿੰਦਰ ਸਿੰਘ ਬਚਪਨ ਤੋਂ ਜਦੋਂ ਕਾਲਜ 'ਚ ਪੜ੍ਹਦਾ ਸੀ, ਉਸ ਦਿਨ ਤੋਂ ਸਾਡੇ ਨਾਲ ਸੇਵਾ ਕਰਦਾ ਰਿਹਾ। ਬੇਹੱਦ ਸੇਵਾ ਕੀਤੀ ਇਹਨੇ ਪੰਥ ਦੀ। ਦਿਨ ਰਾਤ ਸਾਈਕਲ ਚਲਾਇਆ, 2 ਵਜੇ ਆ ਕੇ ਪ੍ਰਸ਼ਾਦਾ ਛਕਦਾ ਹੁੰਦਾ ਸੀ। ਤੇ ਪੁੱਛੋ ਜਾ ਕੇ ਬਰਿਆਰਾਂ ਵਾਲੇ ਸਿੰਘਾਂ ਤੇ ਹਰਚੋਵਾਲ ਸਿੰਘਾਂ ਨੂੰ ਇਸ ਸਿੰਘ ਦੀ ਕੀ ਸੇਵਾ ਹੈ। ਤੇ ਉਹ ਜਾਂ ਲਾਭ ਸਿੰਘ ਤੇ ਮਨਵੀਰ ਸਿੰਘ ਜਿਉਂਦੇ ਹੁੰਦੇ, ਉਹ ਤੁਹਾਨੂੰ ਦੱਸਦੇ ਵੀ ਇਸ ਸਿੰਘ ਦੀ ਕੀ ਸੇਵਾ ਹੈ। ਸੋ ਇਸ ਸਿੰਘ ਨੂੰ ਧਮਕੀਆਂ ਦੇਣੀਆਂ ਜਾਂ ਇਸ ਨੂੰ ਗੱਲਾਂ ਬਣਾਉਣੀਆਂ, ਇਹ ਬਹੁਤ ਮਾੜਾ ਅਸਰ ਪਊਗਾ ਇਸ ਗੱਲ ਦਾ। ਤੇ ਦੇਖੋ ਭਾਈ ਮਜੀਠੀਆ ਸਾਹਿਬ ਨੂੰ ਅਸੀਂ ਦੱਸਦੇ ਹਾਂ ਕਿ ਦੇਖੋ, ਅਕਾਲੀ ਦਲ ਦੇ ਅੱਗੇ ਵੀ ਪਿੱਛੇ ਤੁਸੀਂ ਕੱਖ ਨਹੀਂ ਰਹਿਣ ਦਿੱਤਾ ਤੇ ਅਕਾਲੀ ਦਲ ਦੀਆਂ ਜੜ੍ਹਾਂ ਪੁੱਟ ਦਿੱਤੀਆਂ ਨੇ ਤੇ ਸੁਖਬੀਰ ਦਾ ਜਿਹੜਾ ਪ੍ਰਭਾਵ ਤੁਸੀਂ ਖਤਮ ਕਰ ਦਿੱਤਾ ਆ ਇਹੋ ਜਿਹੀਆਂ ਗੱਲਾਂ ਕਰ ਕਰਕੇ। ਤੇ ਦੇਖੋ, ਉਹ ਫਿਰ ਵੀ ਠੀਕ ਸੀ ਕਿਉਂਕਿ ਉਹਨੇ ਸਾਰਾ ਕੁਝ ਝੋਲੀ ਦੇ ਵਿੱਚ ਜਿੰਨੇ ਜਿੰਨੇ ਗੁਨਾਹ ਸਭ ਝੋਲੀ 'ਚ ਪਵਾ ਲਏ, ਪਰ ਤੁਸੀਂ ਅਜੇ ਤੱਕ ਉਹਦੇ ਪਿੱਛੇ ਲੱਗੇ, ਉਹਦਾ ਪੱਲੇ ਕੱਖ ਨਹੀਂ ਛੱਡਣਾ। ਇਸ ਕਰਕੇ ਸਾਡੇ ਇਹੋ ਸੈਣੀ ਜਿਹੜਾ ਹੈ, ਜਿਸ ਦੀ ਪੁਸ਼ਤ ਪਨਾਹੀ ਕਰ ਰਹੇ ਜੋ, ਇਸੇ ਸੈਣੀ ਨੇ ਸਾਡੇ ਪਰਿਵਾਰ ਤੇ ਬੇਹੱਦ ਤਸ਼ੱਦਦ ਕੀਤਾ। ਮੇਰੀ ਭੈਣ ਦੀ ਲੱਤ ਤੋੜੀ, ਸਾਡੇ ਭਰਾ ਨੇ ਅਦਾਲਤ ਚੋਂ ਚੁੱਕ ਲਏ, ਛੋਟਾ ਭਰਾ ਸ਼ਹੀਦ ਕਰਤਾ ਔਰ 10 ਸਾਲ ਸਾਡੇ ਘਰ ਦੇ ਪੁਲਿਸ ਦੀ ਚੌਂਕੀ ਬਿਠਾ ਛੱਡੀ ਇਸ ਜਦੋਂ ਐਸਐਸਪੀ ਫਿਰੋਜ਼ਪੁਰ ਹੁੰਦਾ ਸੀ। ਤੁਸੀਂ ਇਸ ਦੀ ਪੁਸ਼ਤ ਪਨਾਹੀ ਕਰ ਰਹੇ ਹੋ, ਸ਼ਰਮ ਕਰੋ ਕੁਛ। ਔਰ ਅਸੀਂ ਤਾਂ ਚੁੱਪ ਕਰਕੇ ਸੁਣ ਰਹੇ, ਤੁਹਾਨੂੰ ਵੇਖ ਰਹੇ ਵੀ ਤੁਸੀਂ ਕਰ ਕੀ ਰਹੇ ਆ। ਫਿਰ ਤੁਸੀਂ ਸਾਨੂੰ ਧਮਕੀਆਂ ਦੇ ਰਹੇ ਹੋ, ਕਹਿੰਦਾ ਸੀ ਅੰਮ੍ਰਿਤਪਾਲ ਦੇ ਮੈਂ ਉਸ ਟਾਈਮ ਮੇਰੇ ਹੱਥ ਤਾਕਤ ਤੇ ਮੈਂ ਛਿੱਤਰ ਮਾਰ ਮਾਰ ਕੇ ਨੌਜਵਾਨ ਸ਼ਹੀਦ ਕਰ ਲੈਂਦਾ। ਉਹ ਗੁਰੂ ਪਿਆਰਿਆ, ਸਮਾਂ ਸਾਡਾ ਆ ਜਾਣਾ ਆ। ਅਸੀਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਦਰਬਾਰ ਸਾਹਿਬ, ਸਾਡਾ ਸਮਾਂ ਆਉਣਾ ਆ। ਤੁਸੀਂ ਆਪਦਾ ਬਚਾਅ ਕਰਿਓ ਕਿਸੇ ਤਰੀਕੇ ਦੇ ਨਾਲ, ਆਪਦੇ ਕੁੱਲ ਦਾ, ਆਪਦੇ ਬੱਚਿਆਂ ਦਾ ਬਚਾਅ ਕਰਿਓ। ਪੰਥ ਦਾ ਜਿੱਦਾਂ ਰਾਜ ਆਇਆ ਨਾ, ਉਹਦਾ ਤੁਹਾਨੂੰ ਦੇਣੀਆਂ ਪੈਣੀਆਂ ਸਾਰੀਆਂ ਹੀ। ਇਹ ਸਮਾਂ ਸਤਿਗੁਰ ਸਾਹਿਬ ਨੇ ਲਿਆਉਣਾ ਆ। ਅਸੀਂ ਬਾਣੀ ਪੜ੍ਹਦੇ ਆ, ਗੁਰੂ ਕੇ ਸਿੰਘ ਬਾਣੀ ਪੜ੍ਹਦੇ ਸ਼ਹੀਦ ਹੋਏ ਆ। ਇਸ ਕਰਕੇ ਚਿੰਤਾ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।